Hoshiarpur Dasuya ਦੇ ਹਾਜੀਪੁਰ ਰੋਡ ਤੇ ਪੈਂਦੇ ਕਸਬਾ ਘੋਗਰਾ ਨੇੜੇ ਇੱਕ ਕਾਰ ਬੇਕਾਬੂ ਹੋ ਕੇ ਦਰਖਤ ਦੇ ਨਾਲ ਜਾ ਟਕਰਾਈ, ਜਿਸ ਕਾਰਨ ਕਾਰ ਚਲਾ ਰਹੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਸ ਦੇ ਨਾਲ ਬੈਠਾ ਦੂਜਾ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਬਾਈਕ ਚਾਲਕ ਨੂੰ ਬਚਾਉਂਦੇ ਹੋਏ ਇਹ ਹਾਦਸਾ ਵਾਪਰਿਆ ਸੀ। ਜਾਣਕਾਰੀ ਅਨੁਸਾਰ ਦੋਵੇਂ ਕਾਰ ਸਵਾਰ ਸਾਹਿਲ ਕੁਮਾਰ ਅਤੇ ਅਜੇ ਦੋਵੇਂ ਦੋਸਤ ਹਨ ਅਤੇ ਹਿਮਾਚਲ ਦੇ ਰਹਿਣ ਵਾਲੇ ਹਨ। ਇਹ ਦੋਵੇਂ ਹਿਮਾਚਲ ਦੇ ਦੌਲਤਪੁਰ ਵਿੱਚ ਡੀਡੀਐਮ ਦੀ ਪੜ੍ਹਾਈ ਕਰ ਰਹੇ ਹਨ। ਇਸ ਹਾਦਸੇ ਵਿੱਚ ਜ਼ਖਮੀ ਹੋਏ ਸਾਹਿਲ ਕੁਮਾਰ ਪੁੱਤਰ ਪਰਮਜੀਤ ਸਿੰਘ ਵਾਸੀ ਦੌਲਤਪੁਰ ਨੇ ਦੱਸਿਆ ਕਿ ਮੈਂ ਅਤੇ ਮੇਰਾ ਦੋਸਤ ਅਜੇ ਕੁਮਾਰ, ਜੋ ਕਿ ਚੰਬਾ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਆਪਣੀ ਕਾਰ ਵਿੱਚ ਡੇਰਾ ਬਿਆਸ ਨੂੰ ਜਾ ਰਹੇ ਸੀ। ਮੇਰਾ ਦੋਸਤ ਅਜੇ ਕਾਰ ਚਲਾ ਰਿਹਾ ਸੀ ਕਿ ਦਸੂਹਾ ਹਾਜੀਪੁਰ ਰੋਡ ਤੇ ਘੋਗਰਾ ਨੇੜੇ ਅਚਾਨਕ ਇੱਕ ਬਾਈਕ ਸਾਡੀ ਕਾਰ ਦੇ ਸਾਹਮਣੇ ਆ ਗਿਆ, ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਸਾਡੀ ਕਾਰ ਬੇਕਾਬੂ ਹੋ ਕੇ ਸੜਕ ਕਿਨਾਰੇ ਲੱਗੇ ਦਰਖਤ ਦੇ ਨਾਲ ਜਾ ਟਕਰਾਈ। ਇਸ ਹਾਦਸੇ 'ਚ ਮੇਰੇ ਦੋਸਤ ਅਜੇ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਸਥਾਨਕ ਲੋਕ ਸਾਨੂੰ ਦਸੂਹਾ ਦੇ ਸਰਕਾਰੀ ਹਸਪਤਾਲ ਲੈ ਗਏ। ਦਸੂਹਾ ਪੁਲਿਸ ਨੇ ਕੇਸ ਦਰਜ ਕਰਕੇ ਅਜੇ ਦੀ ਲਾਸ਼ ਨੂੰ ਮੁਰਦਾ ਘਰ ਦੇ ਵਿੱਚ ਰਖਵਾਇਆ ਹੈ ਅਤੇ ਦੋਵਾਂ ਨੌਜਵਾਨਾਂ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਸੋ Doaba Mail ਦੇ ਨਾਲ ਮਨੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਅ, ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਜਿਹੜਾ ਇਹ ਇੱਕ ਐਕਸੀਡੈਂਟ ਹੋਇਆ ਕਾਰ ਦਾ, ਇਹ ਕੌਣ ਸੀ, ਕਿੱਥੋਂ ਆ ਰਹੇ ਸੀ, ਉਹ ਕਦੋਂ ਹੋਇਆ ਇਹ ਹਾਦਸਾ?
ਇਹ ਸਰ ਘੰਟਾ ਕਿ ਸਵਾ ਘੰਟਾ ਪਹਿਲਾਂ ਘੋਗਰੇ ਦਾ ਜਿਹੜਾ ਪੈਟਰੋਲ ਪੰਪ ਹੈ, ਉਹਦੇ ਤੋਂ ਥੋੜ੍ਹੀ ਅੱਗੇ ਮੈਂ ਵੀ ਆ ਰਿਹਾ ਸੀਗਾ ਦਸੂਹੇ ਨੂੰ ਤੇ ਉੱਥੇ ਮੇਰੇ ਆਉਂਦੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀਗਾ, ਜਿਹਦੇ ਵਿੱਚ ਕਿ ਇੱਕ ਬੰਦਾ ਜਿਹੜਾ ਹੈਗਾ ਵਿੱਚ ਗੱਡੀ ਤੇ ਫਸ ਗਿਆ ਫਸਿਆ ਹੋਇਆ ਸੀਗਾ ਤੇ ਆਪਣੇ ਸਥਾਨਕ ਲੋਕ ਜਿਹੜੇ ਆ ਉਹਨੂੰ ਸਬਲਾਂ ਦੇ ਨਾਲ ਦਰਵਾਜ਼ਾ ਤੋੜ ਕੇ ਕੱਢ ਰਹੇ ਸੀਗੇ ਤੇ ਬੰਦਾ ਬੇਹੋਸ਼ ਸੀਗਾ, ਬਹੁਤ ਖੂਨ ਨਾਲ ਲੱਥਪੱਥ ਹੋਇਆ ਸੀਗਾ ਤੇ ਇੱਕ ਜਿਹੜਾ ਸਾਈਡ ਤੇ ਬੈਠਾ ਸੀਗਾ, ਉਹ ਬੰਦਾ ਸਾਈਡ ਤੇ ਘਾਹ ਦੇ ਵਿੱਚ ਲੇਟ ਰਿਹਾ ਸੀਗਾ।
ਹੂੰ ਹੂੰ ਕੱਢੇ।
ਉਹ ਜ਼ਿਆਦਾ ਸੀਰੀਅਸ ਨਹੀਂ, ਉਹ ਉਹ ਆਪਣੇ ਹੋਸ਼ੋ ਹਵਾਸ ਦੇ ਵਿੱਚ ਸੀਗਾ ਤੇ ਬੰਦਿਆਂ ਨੇ ਕੋਸ਼ਿਸ਼ ਦੇ ਨਾਲ ਮਿਲ ਜੁਲ ਕੇ ਇਹਨੂੰ ਬਾਹਰ ਕੱਢਿਆ ਤੇ ਅੰਬੂ ਪਹਿਲਾਂ ਐਂਬੂਲੈਂਸ ਨੂੰ ਫੋਨ ਕੀਤਾ ਸੀਗਾ।
ਹੂੰ ਹੂੰ
ਐਂਬੂਲੈਂਸ ਆਉਣ ਤੋਂ ਬਾਅਦ ਐਂਬੂਲੈਂਸ ਦੇ ਵਿੱਚ ਬਿਠਾ ਕੇ, ਇਹ ਜਿੱਦਾਂ ਕਿ ਹੁਣ ਪਤਾ ਲੱਗਾ, ਮੋਹਿਤ ਸ਼ਰਮਾ ਚੰਬੇ ਦਾ ਰਹਿਣ ਵਾਲਾ ਜਿਹੜਾ ਮੁੰਡਾ ਹੈਗਾ ਤੇ ਉਹਦੀ ਡੈਥ ਹੋ ਚੁੱਕੀ ਹੋ ਗਈ ਆ ਤੇ ਜਿਹੜਾ ਦੂਜਾ ਮੁੰਡਾ ਸੀਗਾ ਨਾਲ ਅ, ਉਹ ਠੀਕ ਆ ਤੇ ਇਹ ਹਾਂਜੀ, ਇਹਨਾਂ ਦੇ ਪਰਿਵਾਰ ਦੇ ਨਾਲ ਮੈਂ ਸੰਪਰਕ ਕੀਤਾ ਨੰਬਰ ਲੈ ਕੇ ਤੇ ਇਹਨਾਂ ਦੀ ਸਿਸਟਰ ਨਾਲ ਗੱਲ ਹੋਈ, ਉਹ ਆ ਰਹੇ ਆ ਤੇ ਬਸ ਜੀ ਇੰਨਾ ਕੁ ਜੀ।
ਉਹਦੀ ਮੌਤ ਹੋ ਗਈ। ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ? ਠੀਕ। ਬਾਕੀ ਠੀਕ ਹੈ ਸਭ? ਓਕੇ,
ਤੇ ਇਹ ਗੱਡੀ ਦੇ ਵਿੱਚ ਉਹਨੂੰ ਮੈਂ ਪਾ ਕੇ ਲੈ ਕੇ ਆ ਗਿਆ, ਜਿਹੜਾ ਡੈਥ ਹੋਈ ਉਹਨੂੰ ਐਂਬੂਲੈਂਸ ਲੈ ਕੇ, ਕਿ ਜਿਹੜਾ ਸੀਰੀਅਸ ਸੀਗਾ ਉਹਨੂੰ ਮੈਂ ਆਪਣੀ ਗੱਡੀ ਦੇ ਵਿੱਚ ਪਾ ਕੇ ਤੇ ਸਰਕਾਰੀ ਹਸਪੀਟਲ ਤੱਕ ਲੈ ਕੇ ਆਇਆ ਜੀ।
ਠੀਕ।